ਸੋ ਹਾਂਜੀ ਮਿੱਤਰੋ, ਸਵੇਰ ਦਾ ਵਿਊ ਚੈੱਕ ਕਰੋ। ਆਪਾਂ ਆਏ ਸੀਗੇ ਖੂਹ ਤੇ ਜਿੱਧਰ ਝੋਨਾ ਵੱਢਿਆ ਸੀ ਦੇਖਣ। ਇੱਥੇ ਬੀਜਣੀ ਆਪਾਂ ਕਣਕ, ਕੱਲ੍ਹ ਨੂੰ ਬੀਜਦੇ ਹਾਂ। ਗੱਠਾਂ ਰਹਿ ਗਈਆਂ, ਚੱਕ ਕੇ ਲੈ ਜਾਣਗੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਆਪਣੇ Akalpur wale channel ਤੇ। ਕਿਵੇਂ ਹੋ ਤੁਸੀਂ ਸਾਰੇ? I hope ਠੀਕ ਹੋਵੋਗੇ। ਤੇ ਅੱਜ ਆਪਣੇ Raman Bal ਨੇ ਹੈਗਾ ਝੋਨਾ ਵੱਢਣਾ ਤੇ ਆਪਾਂ ਬਿਜਾਉਣੀ ਸੀਗੀ ਕਣਕ। ਤੇ ਵੀ ਮੈਂ ਕਿਹਾ ਵੀ ਕਣਕ ਆਪਾਂ ਕੱਲ੍ਹ ਨੂੰ ਬਿਜਾ ਲਵਾਂਗੇ ਤੇ ਅੱਜ ਝੋਨਾ ਵਢਾ ਦਈਏ Raman Bal ਹੁਣਾਂ ਨਾਲ। ਤੇ ਬਾਕੀ ਦੇਖੋ ਉਹਨਾਂ ਦੇ ਕੀ ਪਰਫਾਰਮੈਂਸ ਆਉਂਦੀ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਐਤਕੀ ਹਾਲਾਤ ਬਾਹਲੇ ਵਧੀਆ ਨਹੀਂ ਹੈਗੇ। ਅਠਾਰਾਂ ਜਿੱਦਾਂ ਆਪਣੇ ਤਾਂ ਅਠਾਰਾਂ ਹੀ ਆ, ਕਈਆਂ ਦੇ ਵੀਹ, ਯਾਨੀ ਕਿ ਵੀਹ ਵਾਲੇ ਤਾਂ ਕੋਈ ਆ, ਵੀਹ ਤੇਈ ਵਾਲਾ, ਬਾਕੀ ਸਾਰਿਆਂ ਦੇ ਚਲੋ ਜਿੱਦਾਂ ਕੋਈ ਸਮਾਂ। ਵੈਸੇ ਇੱਕ ਸਮਾਂ ਹੁੰਦਾ ਸੀ, ਲੋਕੀ ਕਹਿੰਦੇ ਹੁੰਦੇ ਸੀਗੇ ਵੀ ਜਿਹੜੀ ਕਣਕ ਆ ਝੋਨੇ ਨਾਲੋਂ ਘੱਟ ਨਿਕਲਦੀ ਆ ਤੇ ਝੋਨਾ ਵੱਧ ਨਿਕਲਦਾ, ਵੀ ਕਣਕ ਦਾ ਰੇਟ ਝੋਨੇ ਦੇ ਬਰਾਬਰ ਹੋਣਾ ਚਾਹੀਦਾ ਜਾਂ ਕੁਛ ਵੀ ਇੱਦਾਂ ਗੱਲਾਂ ਸੀ। ਸੋ ਐਤਕੀ ਸਮਾਂ ਦੇਖੋ, ਕਣਕ ਦੇ ਨਾਲੋਂ ਝੋਨਾ ਘੱਟ ਨਿਕਲ ਰਿਹਾ ਹੈ ਸਾਰਿਆਂ ਦੇ, ਕਿਉਂਕਿ ਕਣਕ ਆਪਣੀ ਹੋਈ ਸੀ ਐਤਕੀ ਮੈਨੂੰ ਲੱਗਦਾ ਸਾਢੇ ਇੱਕੀ ਇੱਥੇ ਜਾਂ ਬਾਈ, ਝੋਨਾ ਰਿਹਾ ਅਠਾਰਾਂ। ਸੋ ਇਹ ਕੁਦਰਤ ਹੈ, ਕੁਛ ਵੀ ਹੋ ਸਕਦਾ ਹੈ। ਸੋ ਚਲੋ ਆਪਾਂ ਹੁਣ ਚੱਲਦੇ ਆ Raman Bal ਕੇ ਖੂਹ ਤੇ, ਤੇ ਉਹ ਮੈਨੂੰ ਲੱਗਦਾ ਟਰਾਲੀਆਂ ਪਾਉਣ ਗਿਆ ਹੋਇਆ ਸੀਗਾ, ਤੁਹਾਨੂੰ ਦਿਖਾਉਣੇ ਆ ਜਾ ਕੇ। ਖੂਹ ਤੇ ਪਹੁੰਚ ਗਏ।
ਕਿੱਦਾਂ?
ਹਾਂਜੀ, ਕਿੱਦਾਂ ਜੀ, ਕਰ ਲਈਆਂ ਟਰਾਲੀਆਂ ਇਕੱਠੀਆਂ?
ਠੀਕ ਆ। ਆਹੋ, ਕਰ ਲਈਆਂ।
ਤਿੰਨ ਕਰਨੀਆਂ, ਇਹ ਤਾਂ ਦੋ ਆ।
ਉਹ ਦੂਜੀ ਉਹ ਕਹਿੰਦਾ ਮੈਂ ਵਢਾਉਣਾ ਤੇ ਸ਼ਾਮ ਨੂੰ ਬਾਅਦ ਚ ਲਿਆਉਂਗਾ ਜਾਤੀ, ਕਹਿੰਦਾ ਦੋ ਭਰਾਇਓ ਤੁਸੀਂ।
ਅੱਛਾ, ਪਹਿਲਾਂ ਵਾਹੁਣਾ ਵੀ ਆ?
ਆਹੋ, ਬਾਉਣਾ।
ਹਾਂ, ਇਹ ਪਹਿਲਾ ਝੋਨਾ ਜਿਹੜਾ ਵਾਹ ਕੇ ਵੀ ਵੱਢ ਹੋਣਾ।
ਨਹੀਂ ਨਹੀਂ, ਉਹ ਮਾੜਾ ਥਾਂ ਬਾਉਣਾ ਸੀਗਾ।
ਕਬੱਡੀ ਪਲੇਅਰ ਦੇਖੀ ਮਾੜੇ
ਆਹੋ।
ਆ ਆਈ ਮਸ਼ੀਨ ਨੇ ਵੱਢਣ ਜਿਹੜੀ ਉਹ ਖੜੀ।
ਹਾਂ ਹਾਂ, ਉਹੀ ਆ।
ਸਹੀ ਆ, ਚਲੋ ਜੀ। ਕਿੰਨਾ ਕੁ ਝਾੜ ਹੋ ਜੂ ਫਿਰ?
ਬਾਬੇ ਦੀ ਮਿਹਰ ਨਾਲ ਆਈ ਜਾਣਾ ਵੀਹ ਕੁਇੰਟਲ।
ਇਹਦਾ ਤਾਂ ਬਾਅਦ ਚੋਂ ਪਤਾ ਲੱਗੂ।
ਆਹੋ।
ਚਲੋ ਮਿਲਦੇ ਆ ਤੁਹਾਨੂੰ ਫਿਰ ਆਪਾਂ ਬਾਅਦ ਚੋਂ ਜਦੋਂ ਕੰਬਾਈਨ ਚੱਲਣੀ। ਟਰਾਲੀ ਪਾਉਣ ਆਏ ਸੀਗੇ ਆਪਾਂ, ਇੱਕ ਟਰਾਲੀ ਦੀ ਹੋਰ ਲੋਡ ਪੈ ਗਈ ਤੇ ਚਾਹ ਦੇਖ ਇਹਨੂੰ ਚੜਿਆ ਹੋਇਆ। ਓਹੋ, ਗੱਡੀ ਵੀ ਕੱਢਣੀ ਆ ਹਲੇ ਬਾਹਰ ਹੈ। ਲੋ ਵੀ ਬਾਬੇ, ਉਹ ਗੱਡੀ ਵੀ ਬਾਹਰ ਕੱਢਣੀ ਪੈਣੀ ਆ।
ਲਓ ਜੀ, ਟਰਾਲੀ ਕੱਢ ਲਈ ਆ ਹੁਣ।
ਲਓ ਵੀ ਬਾਬਿਓ, ਇੱਧਰ ਮਸ਼ੀਨ ਚੱਲਣ ਡਈ ਆ
ਇਹਨਾਂ ਦੇ ਗੋਪੀ ਕੇ ਹੋਈਆਂ ਪੰਜ ਟਰਾਲੀਆਂ ਸਾਰਾ ਕਰਕੇ।
ਚਾਚੇ ਦੇ, ਤੇ ਇਸ ਤੋਂ ਬਾਅਦ ਫਿਰ ਉਹ ਫਿਰ ਅਮਨ ਵੱਲ ਅੱਗੇ
ਚਲੋ ਖਾਈ ਜਾ ਕੇ ਬਸ। ਨਹੀਂ ਯਾਰ ਜਾਣਾ।
ਨੂੰ ਤਕਨੀਕੀ ਫਾਲਟ ਪੈਂਦਾ ਹੋਇਆ। ਇਹ ਚੱਲਦੀਆਂ ਚੀਜ਼ਾਂ ਨੂੰ ਨੁਕਸ ਕੋਈ ਨਾ ਕੋਈ ਪਈ ਜਾਂਦਾ, ਜਿਹੜੀ ਚੀਜ਼ਾਂ ਚੱਲਦੀਆਂ ਉਹਨਾਂ ਨੂੰ ਹੀ ਪੈਂਦੀਆਂ ਹਨਾ। ਜਿਹੜੀ ਚੀਜ਼ ਚੱਲਣੀ ਆ ਕੁਛ ਨਾ ਕੁਛ ਤਾਂ ਘਸਣਾ ਹੈ, ਕੁਛ ਨਾ ਕੁਛ ਟੁੱਟਣਾ ਹਨਾ।
ਹਾਂਜੀ।
ਤੇ ਦੇਖੋ ਚਲੋ ਸਹੀ ਕਰ ਲੈਣਗੇ। ਤੇ ਆਪਾਂ ਇਸ ਟਾਈਮ ਛਾਵੇਂ ਖੜੇ ਆ, ਟਰੈਕਟਰ ਉਹ ਖੜਾ ਆ ਬਹੁਤ ਦੂਰ, ਤੇ ਇਸ ਤੋਂ ਬਾਅਦ ਕੰਬਾਈਨ ਉੱਧਰ ਚੱਲਣੀ ਆ ਰਮਨ ਵੱਲ ਕੇ। ਫੇਰ ਇਹ ਕਹਿੰਦੇ ਵੀ ਝਾੜ ਸਾਡੇ ਵਧੀਆ ਆ, ਆ ਦੋ ਪਰਸਨ ਕਹਿ ਰਹੇ,
ਦੋ ਪਰਸਨ ਨਹੀਂ, ਕਾਲੇ ਵਾਲੇ ਕਹਿ ਰਹੇ ਆ।
ਤੇ ਕਹਿੰਦੇ ਅਠਾਸੀ ਬਾਈ ਬਹੁਤ ਵਧੀਆ ਨਿਕਲ ਰਿਹਾ ਹੈ।
ਹਾਂ,
ਚਲੋ ਬਾਕੀ ਦੇਖੋ ਨਿਕਲਦੇ ਆ। ਮੁੰਡਾ ਠੰਡਾ ਲੈ ਗਿਆ ਨਾਲ ਲੇਸ ਕੁਰਕੁਰੇ, ਸਹੀ ਆ।
ਉਹ ਠੰਡਾ ਲੈ ਗਿਆ। ਸੇਵਾ ਸੇਵਾ ਹੋਵੇ ਤਾਂ ਇਦਾਂ ਦੀ।
ਉਹ ਮਿੱਤਰੋ ਅਠਾਰਾਂ ਫੁੱਟੀ ਲੈ ਕੇ ਆਂਦੀ ਹੈ, ਉਹ ਫੁੱਲ ਹੋ ਗਈ ਸੀਗੀ। ਜੇ ਹਿਸਾਬ ਨਾਲ ਰਾਮ ਇਹਨਾਂ ਦੀ ਸਪੀਡ ਹੈ ਤੇਰੇ ਤੇ ਇਹ ਤਿੰਨ ਕੁ ਵਜੇ ਆਉਣਗੇ।
ਆਹੋ, ਤਿੰਨ ਤੋਂ ਵੀ ਲੇਟ ਹੀ ਆਉਣਗੇ।
ਖਰਾਬ ਹੀ ਹੋਈ ਜਾਂਦੀ ਆ ਹੁਣ, ਉਹ ਕਟਰ 'ਚ ਕੋਈ ਨੁਕਸ ਪੈ ਗਿਆ, ਇੱਕ ਵੱਜ ਗਿਆ।
ਲਓ ਜੀ, ਉਹ ਫੁੱਲ ਕਰੀ ਖੜੀ ਆ ਤੇ ਕੰਪੈਨ 'ਚ ਫੇਰ ਫਾਲਟ ਪੈ ਗਿਆ ਉਹੀ ਵਾਲਾ। ਦੇਖੋ ਹੁਣ ਕੀ ਬਣਦਾ, ਕਦੋਂ ਵੱਢ ਹੁੰਦਾ ਆਪਣੇ।
ਹਾਂਜੀ ਮਿੱਤਰੋ, ਰਿਪੋਰਟ ਇਦਾਂ ਵੀ ਲੱਗਦਾ ਨਹੀਂ ਅੱਜ ਰਮਨ ਵਾਲ ਕੇ ਮਸ਼ੀਨ ਚੱਲੂਗੀ, ਕਿਉਂਕਿ ਟੈਕਨੀਕੀ ਫਾਲਟ ਪਾਉਂਦੇ ਹੁਣ, ਉਹ ਪਤਾ ਨਹੀਂ ਪੱਤੀ ਜਿਹੀ ਕੋਈ ਟੁੱਟ ਗਈ ਆ, ਉਹ ਲੱਗੇ ਆ ਹਲੇ ਆਹ ਵੱਢਣਾ। ਇਸ ਤੋਂ ਬਾਅਦ ਫਿਰ ਤੇਰਾਂ ਕਨਾਲ ਵੱਢਣ ਉੱਧਰ ਜਾਣਾ ਆਪਣੇ ਖੂਹਾਂ ਵੱਲ। ਲੱਗਦਾ ਨਹੀਂ ਦੂਏ ਟਾਈਮ ਚੱਲ ਪਊ ਤਾਂ ਚੱਲ ਪਊ ਹਨਾ, ਉਦੋਂ ਕੁ ਤਾਂ ਫੇਰ ਖੱਤਾ ਕੀ ਵੱਢ ਹੋਣਾ ਹਨਾ।
ਚੱਲ ਪਊ, ਨਹੀਂ ਤਾਂ ਕੱਲ ਨੂੰ ਹੀ ਆ। ਉਹ ਆ ਗਿਆ ਮਸ਼ੀਨ ਦਾ ਮਾਲਕ ਭਾਜੀ।
ਉਹ ਭਰ ਗਈ ਆ, ਉਹ ਵੀ ਕੱਢ ਕੱਢਣਗੇ ਬਾਹਰ, ਉਹ ਇੱਕ ਉੱਥੇ ਲਾ ਦਿੱਤੀ ਆ।
ਉਹ ਟੈਂਕ ਭਰ ਗਿਆ ਆ, ਪਹਿਲਾ ਗੇੜਾ ਲਾਇਆ ਹਜੇ ਛੇ ਕਨਾਲ ਥਾਂ ਦਾ ਤੇ ਇੱਕ ਮੁੜ ਕੇ ਲੈ ਕੇ ਗਿਆ। ਹਜੇ ਦੂਜਾ ਗੇੜਾ ਸ਼ੁਰੂ ਹੀ ਕੀਤਾ ਸੀ, ਟੈਂਕ ਭਰ ਗਿਆ। ਮਸ਼ੀਨ 'ਚ ਕਹਿੰਦੇ ਫੇਰ ਫਾਲਟ ਪੈ ਗਿਆ ਤੇ ਹੁਣ ਦੇਖਦੇ ਆ ਫਿਰ ਕੀ ਹੁੰਦਾ। ਆਪਣੇ Akalpur wale ਤੁਰ ਕੇ ਇੱਧਰ ਨੂੰ ਆ ਰਹੇ ਆ। ਟਰਾਲੀ ਕੱਢਣੀ ਸੀਗੀ ਉੱਦਾਂ ਮਣੀ ਪੰਟਾਲ ਨੇ, Akalpur ਵਾਲਿਆਂ ਨੇ, ਉਹ ਗਿਆ ਆ ਦੁੱਧ ਪਾਉਣ। ਆਪਾਂ ਨੂੰ ਮਾੜਾ ਸ਼ਹਿਰ ਨੂੰ ਟਰੈਕਟਰ ਲੈ ਕੇ ਜਾਣਾ ਪੈਣਾ, ਕੋਈ ਕੰਮ ਆ, ਤਾਂ ਕਰਕੇ ਆਪਾਂ ਹੀ ਟਰਾਲੀ ਕੱਢ ਲਿਆਂਦੀ ਆ। ਮਿਲਦੇ ਆ ਤੁਹਾਨੂੰ Phillaur ਪਹੁੰਚ। ਲਓ ਜੀ, ਟਰੈਕਟਰ ਆਪਾਂ ਲੈ ਕੇ ਜਾਣਾ ਸੀਗਾ ਸ਼ਹਿਰ ਨੂੰ, ਫਾਦਰ ਸਾਹਿਬ ਕਹਿੰਦੇ ਨਹੀਂ ਜੀ ਮੈਂ ਹੀ ਲੈ ਕੇ ਜਾਣਾ। ਹੁਣ ਆਪਣੀ ਪਸੰਦ ਦੇ ਗਾਣੇ ਲਾ ਕੇ ਬੈਠੇ ਆ ਟਰੈਕਟਰ ਤੇ, ਚੈੱਕ ਕਰੋ। ਲਓ ਜੀ, ਬਾਪੂ ਜੀ ਨੀ ਮਾਣ।
ਹਾਂਜੀ ਮਿੱਤਰੋ, Phillaur ਆਏ ਸੀ ਤੇ ਨਾਲ ਲੱਗਦਾ ਆਇਲ ਵਾਲਾ ਕੰਮ ਵੀ ਹੋ ਗਿਆ।
ਹੈਲੋ, ਮੈਂ ਕਿਹਾ ਬਾਹਰ ਪਾਰਸਲ ਆਇਆ ਹੋਣਾ, ਤਿੰਨ ਸੌ ਸੋਲਾਂ ਰੁਪਏ ਦੇ ਦੀ ਉਹਨੂੰ।
ਉਹਨੂੰ ਪਤਾ ਨਹੀਂ ਕਿਹਦਾ ਫੋਨ ਆਇਆ ਹੋਇਆ।
ਐ ਫੜੀ।
ਤੇ ਬਾਕੀ ਹੁਣ ਕੰਬਾਈਨ ਚੱਲੂਗੀ ਕੱਲ ਨੂੰ, ਤੇ ਹੁਣ ਤਾਂ ਮੈਨੂੰ ਲੱਗਦਾ ਬਾਕੀ ਉਦਾਂ ਹੀ ਸੈੱਲ ਹੋ ਗਈ ਆ।
ਹਾਂ, ਤਿੰਨ ਸੌ, ਹਾਂ, ਤਿੰਨ ਸੌ ਸੋਲਾਂ ਰੁਪਏ।
ਇਸ ਟਾਈਮ ਤਾਂ ਕੰਬਾਈਨ ਚੱਲਣੀ ਨਹੀਂ, ਚੱਲ ਵੀ ਪਈ ਤਾਂ ਫਿਰ ਮੋਇਸਚਰ ਜ਼ਿਆਦਾ ਆ ਜਾਂਦਾ।
ਬਾਹਰ ਹੈਗਾ ਆ ਉਹ ਦੇ।
ਚਲੋ ਬਾਕੀ ਮਿਲਦੇ ਆ ਅਗਲੀ ਕਲਿੱਪ 'ਚ।
The next morning.
ਸੋ ਹਾਂਜੀ ਮਿੱਤਰੋ, ਮਾਰਨਿੰਗ ਟਾਈਮ ਚੈੱਕ ਕਰੋ ਵਿਊ। ਤੇ ਮੈਂ ਤੇ ਰਮਨ ਵੱਲ ਜਾ ਰਹੇ ਆ Phillaur ਟਰਾਲੀ ਲੈ ਕੇ। ਬਾਕੀ ਨਹੀਂ ਅੱਜ ਵੱਢਣਾ ਆ ਤੇ ਆਪਾਂ ਬੀਜਣੀ ਆ ਕਣਕ। ਕੱਲ ਵੀ ਡਿਲੇ ਕਰਤਾ ਸੀਗਾ, ਪਰ ਅੱਜ ਆਪਾਂ ਇੱਧਰ ਕਣਕ ਬੀਜ ਲੈਣੀ ਆ ਤੇ ਵਲੌਗ ਵਾਲੇ ਕਲਿੱਪਾਂ ਇਹਨੇ ਸ਼ੂਟ ਕਰੇ ਹੀ ਲੈਣੀ ਆ। ਤੇ ਬਾਕੀ ਮੰਡੀ ਪਹੁੰਚ ਕੇ ਤੁਹਾਨੂੰ ਮਿਲਦੇ ਆ। ਮਿੱਤਰੋ, Phillaur ਮੰਡੀ ਪਹੁੰਚ ਗਏ ਆ ਕੋਈ ਟਾਈਮ ਹੁੰਦਾ ਸੀ ਇਹ ਮੰਡੀ ਉਹ ਰੋਡ ਦੇ ਨਾਲ ਜਿੱਥੇ ਹੁਣ ਫੌਜੀ ਰਹਿੰਦੇ ਨਾ, ਉੱਥੇ ਹੁੰਦੀ ਸੀ ਤੇ ਉੱਥੇ ਕੱਚੀ ਸੀ। ਫਿਰ ਉਸ ਤੋਂ ਬਾਅਦ ਆਹ ਪੱਕੀ ਬਣਾ ਦਿੱਤੀ, ਇੰਨੀ ਕੁ ਛੱਤੀ ਹੋਈ ਆ। ਝੋਨਾ ਹੀ ਝੋਨਾ ਹੋਇਆ ਪਿਆ। ਕਿਉਂ ਰਮਨ ਵੱਲ?
ਸਹੀ ਗੱਲ।
Raman Bal ਥੋੜੀ ਜਿਹੀ ਠੰਡ ਮੰਨਦਾ ਹੋਇਆ।
ਠੰਡ ਨਹੀਂ, ਮੈਂ ਸਵੇਰ ਦਾ ਲੱਗਾ ਆ ਗੇੜੇ ਲਾਉਣ।
ਆਹੋ, ਅੱਜ ਤੋਂ ਪਹਿਲਾਂ ਵੀ ਅੱਗੇ ਗੇੜਾ ਲੱਗ ਗਿਆ ਨਾ। ਤੇ ਆਪਾਂ ਉਦਾਂ ਹੀ ਆ ਗਏ ਬਿਨਾਂ ਕੋਟੀ। ਉੱਦਾਂ ਤਾਂ ਧੁੱਪ ਵੀ ਨਿਕਲ ਆਈ ਹੁਣ, ਇੰਨੀ ਬਾਹਲੀ ਹੈ ਨਹੀਂ ਗੀ।
ਮੈਂ ਤਾਂ ਘਰੇ ਗਿਆ ਹੀ ਨਹੀਂ।
ਹਾਂ।
ਪਹਿਲੋਂ ਮੈਂ ਇੱਕ ਗੇੜਾ ਲਾ ਕੇ ਗਿਆ, ਫੇਰ ਹੁਣ ਦੁਬਾਰਾ ਆ ਗਿਆ।
ਹੂੰ
ਘਰੇ ਤਾਂ ਗਿਆ ਹੀ ਨਹੀਂ, ਸਿੱਧਾ ਇੱਧਰ ਨੂੰ ਆਇਆ।
ਚੱਲ ਸਹੀ ਆ ਜਾ, ਉਧਰ ਨੂੰ ਚੱਲਦੇ ਆ।
ਤੈਨੂੰ ਚੱਕ ਲਿਆ।
ਮਿੱਤਰੋ, ਫਿਲੌਰੋਂ ਆ ਗਏ ਸੀ ਆਪਾਂ ਮੰਡੀ ਚੋਂ। ਇੱਧਰ ਆਪਣੇ ਕਣਕ ਬੀਜ ਹੁੰਦੀ ਆ ਤੇ ਆਪਣਾ ਛੋਟਾ ਭਰਾ ਲੈ ਆਇਆ ਸੀਗਾ ਟਰੈਕਟਰ ਵੀ, ਬੀ ਵੀ ਤੇ ਖਾਦ ਵੀ। ਹਾਂਜੀ ਭੰਡਾਲ ਪਿੰਦਾ ਜੀ, ਕੀ ਰਿਪੋਰਟ ਆ?
ਬਹੁਤ ਵਧੀਆ।
ਹੂੰ ਵਧੀਆ ਖੱਤਾ ਬਣੀ ਜਾਂਦਾ। ਇਹ ਪੱਕਾ ਹੱਲ ਆ ਜਿਹੜਾ ਮੰਨ ਲਓ ਮੈਨੂੰ ਲੱਗਦਾ ਵੀ ਚਲੋ ਖਰਚਾ ਤਾਂ ਆ ਜਾਂਦਾ ਆ ਵੀ ਪਹਿਲਾਂ ਰੀਪਰ ਮਾਰਨਾ ਪੈਂਦਾ। ਰੀਪਰ ਚਲੋ ਆਪਾਂ ਅੱਗੇ ਵੀ ਮਾਰਦੇ ਸੀਗੇ ਨਾ ਅੱਗ ਲਾਉਣ ਦੇ ਲਈ, ਪਰ ਹੁਣ ਜਿਹੜਾ ਸੱਤ ਅੱਠ ਸੌ ਰੁਪਈਆ ਪਤਾ ਨੀ ਚੱਲਦਾ, ਵੱਖਰੇ ਵੱਖਰੇ ਏਰੀਏ ਹਿਸਾਬ ਆ ਬਈ ਗੱਠਾਂ ਜਿਹੜੇ ਬਣਾਉਂਦੇ ਆ। ਤੇ ਕੁਛ ਕੁ ਸੀਗੀਆਂ ਰਹਿੰਦੀਆਂ, ਆਪਾਂ ਚੱਕ ਕੇ ਬਾਹਰ ਰੱਖ ਦਿੱਤੀਆਂ, ਲੈ ਜਾਣਗੇ। ਤੇ ਸੁਪਰ ਸੀਡਰ ਦੇ ਨਾਲ ਬਿਜਾਈ ਚੱਲ ਰਹੀ, ਅੱਠ ਫੁੱਟਾ ਸੁਪਰ ਸੀਡਰ ਆ, ਸਪੈਸ਼ਲ ਐਡੀਸ਼ਨ ਛੱਤੀ ਤੀਹ ਦੇ ਮਗਰ। ਤੇ ਪਹਿਲਾਂ ਉਹ ਕਹਿੰਦੇ ਵੀ ਹਲ ਲਾ ਦੋ, ਆਪਾਂ ਸਾਈਡਾਂ ਤੇ ਹਲ ਲਾ ਦਿੱਤੇ। ਤੇ ਪੱਕਾ ਹੱਲ ਤਾਂ ਫਿਰ ਇਹੀ ਆ ਵੀ ਮਤਲਬ ਥੋੜਾ ਬਹੁਤਾ ਖਰਚਾ ਤਾਂ ਆ ਜਾਂਦਾ। ਜੇ ਆਪਾਂ ਚਲੋ ਦੇਖੀਏ ਵੀ ਸਿੱਧੇ ਪਿਛਲੇ ਸਾਲ ਆਪਾਂ ਸਿੱਧੀ ਵੀ ਮਤਲਬ ਇਦਾਂ ਐਸ ਐਮ ਐਸ ਲਾ ਕੇ ਵਢਾਇਆ ਸੀਗਾ, ਇਦਾਂ ਬਿਜਾਈ ਕੀਤੀ ਸੀ। ਇਸ ਬਿਜਾਈ ਦੇ ਵਿੱਚ ਇਦਾਂ ਵੀ ਕੁਛ ਕੁ ਜਿਹੜੇ ਸਿਆੜ ਆ ਜਿੱਥੇ ਜ਼ਿਆਦਾ ਪਰਾਲੀ ਹੁੰਦੀ ਉਹ ਜੰਮਦੇ ਨਹੀਂ ਹੈਗੇ, ਤਾਂ ਕਰਕੇ ਫਿਰ ਐਤਕੀ ਆਪਾਂ ਗੱਠਾਂ ਬਣਾ ਲਈਆਂ। ਤੇ ਬਾਕੀ ਹੁਣ ਦੇਖੋ ਇਹ ਬੀ ਕਿੰਨ ਬੀ ਕਿੰਨੇ ਤੇ ਬੰਨੇ ਹੋਏ? ਚਾਲੀ ਤੇ ਚਾਲੀ ਤੇ ਵੀ ਜੇ ਆਪਾਂ ਸੁਪਰ ਸੀਡਰ ਉੱਤੇ ਤਾਂ ਫਿਰ ਡਰੈਲ ਵਾਂਗੂ ਹੀ ਹੋ ਜਾਂਦਾ, ਚਾਲੀ ਕਿਤੇ ਬੰਨੀ ਦਾ। ਜੇ ਮੰਨ ਲਓ ਸਿੱਟੇ ਵਾਲਾ ਕੰਮ ਆ, ਜਿੱਦਾਂ ਲਾ ਲਓ ਰੂਟਾ ਵੀਟਰ ਦੇ ਉੱਤੇ, ਫਿਰ ਮੈਨੂੰ ਲੱਗਦਾ ਪੰਜਾਹ ਕਿਤੇ ਜਾਂ ਪੰਤਾਲੀ ਕਿਤੇ ਹੁੰਦਾ। ਬਾਕੀ ਦੇਖੋ ਹੁਣ ਲਾਗਿਓਂ ਤੁਹਾਨੂੰ ਸ਼ਾਟ ਦਿਖਾ ਦਿੰਦੇ ਆ। ਇੱਦਾਂ ਦੀ ਸਫਾਈ ਆਉਂਦੀ ਆ।
Next part coming soon.